ਹਾਂਜੀ, ਕੌਣ?
ਤੁਹਾਡੇ ਨਵੇਂ ਗੁਆਂਢੀ। 50 ਲੱਖ ਦੇ ਕੇ ਨਾ ਆਹ ਤੁਹਾਡੇ ਨਾਲ ਦੀ ਕੋਠੀ ਖਰੀਦੀ ਆ। ਹਲੇ ਪਰਸੋਂ ਆ ਕੇ ਸੁੱਤੇ ਆ, ਜਦੋਂ ਸਵੇਰੇ ਉੱਠੇ ਆ ਤੇ ਕੱਟਾ ਡਿੰਗਣ ਦੀ ਆਵਾਜ਼ ਆਉਣ ਡਈ ਸੀ। ਮੈਂ ਕਿਹਾ ਸ਼ਹਿਰਾਂ 'ਚ ਕੱਟਾ ਕਿਹਨੇ ਰੱਖ ਲਿਆ?
ਤੁਹਾਡਾ ਉਸਤਾਦ ਵੀ ਏਦਾਂ ਹੀ ਰੋਂਦਾ ਸੀ।
ਉਹ ਰੋਂਦੇ ਨਹੀਂ, ਗਾਉਂਦੇ ਸੀ। ਜਦੋਂ ਸਾਡੇ ਉਸਤਾਦ ਜੀ ਬਿਰਹਾ ਦਾ ਰਾਗ ਗਾਉਂਦੇ ਸੀ ਨਾ, ਤੇ
ਮੈਂ ਬਹੁਤ ਖੁਸ਼ ਹਾਂ, ਜਿਹੜਾ ਤੁਸੀਂ Lottery ਦਾ ਨੰਬਰ ਦਿੱਤਾ ਸੀ ਨਾ, ਮੇਰੀ Lottery ਨਿਕਲ ਗਈ ਬਾਬਾ ਜੀ। ਮੈਂ ਕਰੋੜਪਤੀ ਬਣ ਗਿਆ ਬਾਬਾ।
ਓ ਬੱਚਾ, ਉਹ ਤੇ ਨੰਬਰ ਲੱਗਣਾ ਹੀ ਲੱਗਣਾ ਸੀ। ਕਰੋੜਪਤੀ ਤੂੰ ਬਣਨਾ ਹੀ ਬਣਨਾ ਸੀ।
ਮਿਲਣਾ ਚਾਹੁੰਦਾ ਵਾਂ, ਕਿੱਥੇ ਹੋ ਤੁਸੀਂ?
ਬਾਬੇ ਹੋਰਾਂ ਨੰਬਰ ਦੇਣ ਤੇ Lottery ਨਾ ਲੱਗੇ, ਇਹ ਤਾਂ
ਤੁਹਾਡੀ ਜੈ ਜੈਕਾਰ ਕਰਨੀ ਆ। ਅੱਛਾ, ਆਪਣਾ ਨਾਂ ਤੇ ਦੱਸ ਦਿਓ।
ਮੇਰਾ ਨਾਂ ਹੈ ਬੱਚਾ ਬਾਬਾ ਬੰਪਰ।
ਬਾਬਾ ਬੰਪਰ, ਉਹ ਬਾਬਾ ਬੰਪਰ ਦੀ ਜੈ ਜੈਕਾਰ। ਜੇਪੀ ਬਣੂ ਹੁਣ ਸਟਾਰ। ਉਹ ਸਟਾਰ ਕਿੱਦਾਂ ਬਣਨਾ? ਪੈਸੇ ਤੇ ਸਾਰੇ ਬਾਬਾ ਲੈ ਗਿਆ। ਉਹ ਬਾਬਾ ਜੀ, ਇੱਕ ਮਿੰਟ ਗੱਲ ਸੁਣਿਓ। ਮੇਰਾ ਕਿਤੇ ਬਾਹਰ ਗਿਆ ਜਿਹੜਾ ਤੈਨੂੰ ਘਲਾਤਾ?
ਉਹ ਪਿੰਦਾ ਭਾਜੀ ਤੇ ਦਫ਼ਤਰ ਹੀ ਨਹੀਂ, ਤਾਂ ਵੱਡੇ ਛੋਟੇ ਕੰਮਾਂ ਵਾਸਤੇ ਮੈਨੂੰ ਹੀ ਭੇਜਦੇ ਆ।
ਕੌਣ ਹੈ?
ਇਹ ਕੈਟਰਿੰਗ ਵਾਲਾ, ਪਾਰਟੀ ਲਈ ਬੁਲਾਇਆ। ਲਿਖਾ ਲਾ ਹੁਣ ਸਮਾਨ, ਜੋ ਜੋ ਬਣਾਉਣਾ।
ਠੀਕ ਆ, ਲਿਖੋ। ਸਭ ਤੋਂ ਪਹਿਲਾਂ ਲਿਖੋ, 27 ਤਰੀਕ ਦਿਨ ਬੁੱਧਵਾਰ ਨੂੰ ਡਿਨਰ ਪਾਰਟੀ।
27 ਤਰੀਕ ਦਿਨ ਬੁੱਧਵਾਰ ਡਿਨਰ ਪਾਰਟੀ।